ਪਟਿਆਲਾ ਸ਼ਹਿਰ ਦੇ ਰਜਿੰਦਰਾ ਹਸਪਤਾਲ ਦੇ ਮੈਡੀਕਲ ਕਾਲਜ ਵਿੱਚ ਆਏ ਦਿਨ ਬੱਚਿਆਂ ਦੇ ਲੈਪਟਾਪ ਅਤੇ ਮੋਬਾਇਲ ਫੋਨ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ। ਇਸ ਉੱਪਰ ਹੋਸਟਲ ਦੇ ਵਾਰਡਨ ਕਸ਼ਮੀਰ ਚੰਦ ਵੱਲੋਂ ਪੁਲਿਸ ਨੂੰ ਇਤਲਾਹ ਦਿੱਤੀ ਗਈ, ਜਿਸ ਉੱਪਰ ਪੁਲਿਸ ਵੱਲੋਂ ਸਖਤ ਕਾਰਵਾਈ ਕਰਦੇ ਹੋਏ ਡੂੰਘਾਈ ਨਾਲ ਜਾਂਚ ਕੀਤੀ ਤਾਂ ਇੱਕ ਵਿਅਕਤੀ ਜੋ ਕਿ ਪਹਿਲਾਂ ਰੈਸਲਰ ਰਹਿ ਚੁੱਕਿਆ ਹੈ, ਚਰਨ ਕਮਲ ਨਾਮਕ ਵਿਅਕਤੀ ਨੂੰ ਪੁਲਿਸ ਵੱਲੋਂ ਤਫਤੀਸ਼ ਦੌਰਾਨ ਗ੍ਰਿਫਤਾਰ ਕੀਤਾ ਗਿਆ ਅਤੇ ਇਸ ਕੋਲੋਂ 6 ਲੈਪਟਾਪ ਬਰਾਮਦ ਹੋਏ।
SSP Patiala Shri Varun Sharma IPS, SP city Sarfaraz Alam IPS ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਪਟਿਆਲਾ ਪੁਲਿਸ ਨੂੰ ਉਸ ਵਕਤ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਦੋਂ ਇੱਕ ਚਰਨ ਕਮਲ ਨਾਂ ਦੇ ਦੋਸ਼ੀ ਨੂੰ ਪੁਲਿਸ ਨੇ ਕਾਬੂ ਕੀਤਾ। ਰਜਿੰਦਰਾ ਹਸਪਤਾਲ ਮੈਡੀਕਲ ਕਾਲਜ ਦੇ ਵਿੱਚੋਂ ਲਗਾਤਾਰ ਬੱਚਿਆਂ ਦੇ ਲੈਪਟਾਪ, ਮੋਬਾਈਲਸ ਚੋਰੀ ਹੋ ਰਹੇ ਸੀ, ਜਿਸ ਤੇ ਕਸ਼ਮੀਰ ਚੰਦ ਵਾਰਡਨ ਜੀ ਨੇ ਸਾਡੇ ਪਾਸ ਇਤਲਾਹ ਦੇ ਕੇ ਮਿਤੀ 9/4/24 ਨੂੰ ਮੁਕੱਦਮਾ ਨੰਬਰ 52 ਅੰਡਰ ਸੈਕਸ਼ਨ 454, 380 IPC ਥਾਣਾ ਸਿਵਲ ਲਾਈਨ ਦਰਜ ਰਜਿਸਟਰ ਕਰਾਇਆ ਸੀ, ਜਿਸ ਦੀ ਡੂੰਘਾਈ ਨਾਲ ਤਫਤੀਸ਼ ਕਰਦੇ ਹੋਏ ਇੰਸਪੈਕਟਰ SHO civil line ਔਰ ਇੰਚਾਰਜ ਅਫਸਰ ਕਲੋਨੀ ASI Inderjit ਨੇ ਆਪਣੀ ਟੀਮ ਦੇ ਨਾਲ ਮੁਸਤੈਦੀ ਨਾਲ ਦੋਸ਼ੀ ਚਰਨ ਕਮਲ ਨੂੰ ਗ੍ਰਿਫਤਾਰ ਕੀਤਾ, ਜਿਸ ਦੇ ਪਾਸੋਂ 6 ਲੈਪਟਾਪ ਜੋ ਹੈ ਬਰਾਮਦ ਕੀਤੇ ਗਏ ਨੇ ਤੇ ਦੋਸ਼ੀ ਪਾਸੋਂ ਹੋਰ ਪੁੱਛਗਿੱਛ ਜਾਰੀ।
ਸਰ, ਇਸ ਤੋਂ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਹਾਂਜੀ, ਪਹਿਲਾਂ ਵੀ ਇਹਦੇ ਖਿਲਾਫ NDPS ਦਾ ਮੁਕੱਦਮਾ ਦਰਜ ਹੈ ਤੇ ਬਾਕੀ ਦੀ ਤਫਤੀਸ਼ ਕਰ ਰਹੇ ਹਾਂ ਅਸੀਂ। ਰਿਮਾਂਡ ਲਿਆ ਇਹਦਾ ਤੇ ਹੋਰ ਡੂੰਘਾਈ ਨਾਲ ਤਫਤੀਸ਼ ਕੀਤੀ ਜਾਏਗੀ।
ਕੋਈ ਰੈਸਲਰ ਹੈ ਜੀ ਕਹਿੰਦੇ?
ਇਹ ਪਹਿਲਾਂ ਰੈਸਲਰ ਰਿਹਾ ਜੀ, ਕਰਦਾ ਰਿਹਾ ਰੈਸਲਰ, ਬਾਕੀ ਜ਼ਿਆਦਾ ਡੂੰਘਾਈ ਨਾਲ ਨਹੀਂ ਸਾਨੂੰ ਦੱਸਿਆ ਨੇ ਸਾਨੂੰ।
ਅੰਦਰ ਵੜ ਕੇ ਕਰਦੇ ਚੋਰੀ ਹੋਸਟਲ ਦੇ?
ਹਾਂਜੀ, ਉਹ ਜ਼ਿਆਦਾ ਲਿਖਾਇਆ ਉਹਨਾਂ ਹੀ ਕਿ ਸਾਡੇ ਚੋਰੀ ਹੋ ਰਹੀ ਹੈ ਇੱਥੋਂ ਲਗਾਤਾਰ, ਇੱਥੋਂ ਲੋਕਲ ਸਿਟੀ 'ਚ ਵੀ ਆਪਣੇ ਕੀਤੀ ਹੈ ਸਰ।
ਸਰ, ਇਹ ਵੇਚਦਾ ਸੀਗਾ ਕਿ ਕੀ ਕਰਦਾ ਸੀ?
ਹਾਂਜੀ, ਅੱਗੇ ਵੇਚਦਾ ਹੀ ਸੀਗਾ ਜੀ ਇਹ। ਉਹ ਕਰ ਰਿਹਾ ਤਫਤੀਸ਼ ਅਸੀਂ, ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਚੱਲ ਰਿਹਾ।
ਨਸ਼ਾ ਵਗੈਰਾ ਕਰਦਾ ਸੀ?
ਹਾਂਜੀ, ਨਸ਼ੇ ਵੀ ਕਰਦਾ ਥੋੜ੍ਹੇ। 6 ਬਰਾਮਦ ਹੋਏ, ਲੈਪਟਾਪ ਬਰਾਮਦ ਹੋ ਗਏ। ਹਾਂਜੀ, ਬਾਕੀ ਹੋਰ ਤਫਤੀਸ਼ ਜਾਰੀ ਹੈ, ਹੋਰ ਵੀ ਉਮੀਦ ਹੈ ਸਾਨੂੰ ਇਹਦੇ ਨਾਲ ਹੋਰ ਵੀ ਹੋ ਸਕਦਾ ਸਾਥੀ ਹੋਣ ਇਹਦੇ, ਉਹ ਵੀ ਚੱਲ ਰਿਹਾ ਸਾਡਾ।